ਹਾਂਜੀ, ਪਿਓਰ ਬਰੋਕੇਡ ਢਾਈ ਮੀਟਰ ਸ਼ਰਟ ਰਹੇਗੀ, ਨਾਲ ਚਿਨੋਨ ਐਂਡ ਕ੍ਰਸ਼ ਟਿਸ਼ੂ the bottom ਢਾਈ ਮੀਟਰ, ਚਿਨੋਨ ਕ੍ਰਸ਼ ਐਂਡ ਚਿਨੋਨ ਦਾ ਦੁਪੱਟਾ ਰਹੇਗਾ ਢਾਈ ਮੀਟਰ ਹੈਂਡ ਪੇਂਟ। ਤੇਰਾਂ ਸੌ ਪੰਜਾਹ ਵਿੱਚ ਬਾਈ ਕਰ ਸਕਦੇ ਹੋ। ਬਾਟਮ ਤੇ ਵੀ ਹੈਂਡ ਪੇਂਟ ਰਹੇਗਾ। ਮੈਚਿੰਗ ਸੂਟ ਰਹਿਣਗੇ। ਰਾਮਟੈਕਸ ਦਾ ਫੈਬਰਿਕ ਰਹੇਗਾ, ਰਾਮਟੈਕਸ ਬ੍ਰਾਂਡ ਦਾ ਫੈਬਰਿਕ ਰਹੇਗਾ। ਢਾਈ ਮੀਟਰ ਸ਼ਰਟ ਰਹੇਗੀ ਪ੍ਰਿੰਟਡ, ਢਾਈ ਮੀਟਰ ਇਸ ਦੇ ਨਾਲ ਕੈਮਰਿਕ ਕਾਟਨ ਦੀ ਬਾਟਮ ਰਹੇਗੀ ਪਲੇਨ। ਵਿਦਆਊਟ ਦੁਪੱਟਾ ਸੱਤ ਸੌ ਪੰਜਾਹ ਵਿੱਚ ਤੁਸੀਂ ਬਾਈ ਕਰ ਸਕਦੇ ਹੋ। ਗਰਮੀਆਂ ਦੇ ਲਈ ਬਹੁਤ ਹੀ ਵਧੀਆ ਇਹ ਫੈਬਰਿਕ ਆ, ਲਾਈਨਿੰਗ ਦੀ ਇਸ ਤੇ ਕੋਈ ਜ਼ਰੂਰਤ ਨਹੀਂ ਹੈ। Crush tissue all over ਪੰਜ ਮੀਟਰ ਸੂਟ ਰਹੇਗਾ ਚਾਰ ਸੌ ਪੰਜਾਹ ਵਿੱਚ। ਤੁਸੀਂ ਕੋਈ ਵੀ ਇਹਨਾਂ ਚੋਂ ਕਲਰ ਬਾਈ ਕਰ ਸਕਦੇ ਹੋ। ਇਹਨਾਂ ਤੇ ਤੁਸੀਂ ਮਸ਼ੀਨ ਵਰਕ ਕਰਵਾ ਸਕਦੇ ਹੋ। ਨੈਕਸਟ, ਢਾਈ metre muslin cotton digital print ਆਰੀ ਵਰਕ ਸ਼ਰਟ ਰਹੇਗਾ, ਤਿੰਨ ਮੀਟਰ ਕਾਟਨ ਦੀ ਬਾਟਮ ਰਹੇਗੀ ਕੰਟਰਾਸਟ, ਸਵਾ ਦੋ ਮੀਟਰ ਇਸ ਦੇ ਨਾਲ ਮਸਲੀਨ ਦਾ ਡਿਜੀਟਲ ਪ੍ਰਿੰਟ ਵਾਲਾ ਦੁਪੱਟਾ ਰਹੇਗਾ। ਅੱਠ ਸੌ ਨੜਿੰਨਵੇਂ ਵਿੱਚ ਤੁਸੀਂ ਘਰ ਬੈਠੇ ਬਾਈ ਕਰ ਸਕਦੇ ਹੋ। ਇਹ ਵਾਲੇ ਨਿਊ ਪ੍ਰਿੰਟ ਆ ਗਏ ਨੇ ਆਪਣੇ ਕੋਲ ਪਿਓਰ ਕਾਟਨ ਮੈਚਿੰਗ ਸੂਟਾਂ ਦੇ ਵਿੱਚ। ਸ਼ਰਟ ਰਹੇਗੀ ਇੱਕ ਸੌ ਪਚੱਤਰ ਵੱਡੇ ਪਣੇ ਦੇ ਵਿੱਚ, ਬਾਟਮ ਇਸ ਦੇ ਨਾਲ ਪਲੇਨ ਰਹੇਗੀ ਦੋ ਮੀਟਰ ਦੀ ਵੱਡੇ ਪਣੇ ਦੇ ਵਿੱਚ। ਵਿਦਆਊਟ ਦੁਪੱਟਾ ਸੂਟ ਰਹਿਣਗੇ। ਇਹਨਾਂ ਵਿੱਚ ਆਪਾਂ ਨਿਊ ਪ੍ਰਿੰਟ ਐਡ ਕੀਤੇ ਹੋਏ ਨੇ। ਗਰਮੀਆਂ ਦੇ ਲਈ ਇਹ ਵੀ ਤੁਸੀਂ ਆਪਣਾ ਲੈਸਾਂ ਦਾ ਵਰਕ ਕਰਵਾ ਕੇ, ਬਾਟਮ ਤੇ ਮਸ਼ੀਨ ਵਰਕ ਕਰਵਾ ਕੇ ਬਹੁਤ ਹੀ ਪਿਆਰੇ ਸੂਟ ਰੈਡੀ ਹੁੰਦੇ ਨੇ। ਨੈਕਸਟ ਪਾਰਟੀ ਵੇਅਰ ਸੂਟ ਰਹਿਣਗੇ ਜੀ ਹੈਵੀ ਮੈਰਿਜ ਵਾਸਤੇ। ਪਿਓਰ ਸ਼ਿਮਰ ਔਰਗੈਂਜ਼ਾ ਸੌਫਟ ਰਹੇਗਾ, ਹੈਂਡ ਵਰਕ ਮਿਲੇਗਾ। ਬਾਟਮ ਇਸ ਦੇ ਨਾਲ ਪਲੇਨ ਪਿਓਰ ਕਰੇਪ ਦੀ ਰਹੇਗੀ। ਦੁਪੱਟਾ ਰਹੇਗਾ ਪਿਓਰ ਸ਼ਿਮਰ ਔਰਗੈਂਜ਼ਾ ਦਾ, ਦੁਪੱਟੇ ਤੇ ਵੀ ਤੁਹਾਨੂੰ ਵਰਕ ਮਿਲੇਗਾ, ਹੈਂਡ ਵਰਕ ਰਹੇਗਾ ਫੋਰ ਸਾਈਡ ਦੁਪੱਟੇ ਤੇ ਵੀ। ਇਹ ਵੀ ਤੁਸੀਂ ਬਾਈ ਕਰਨਾ ਚਾਹੁੰਦੇ ਹੋ ਤਾਂ ਸਕਰੀਨਸ਼ਾਟ ਸੈਂਡ ਕਰਕੇ ਇਹ ਵੀ ਮੈਰਿਜ ਲਈ ਸੂਟ ਬਾਈ ਕਰ ਸਕਦੇ ਹੋ। ਹੈਵੀ ਹੈਵੀ ਸੂਟ ਆਏ ਹੋਏ ਨੇ। ਇਹ ਵਾਲੇ ਆਪਣੇ ਕੋਲ ਹਕੂਬਾ ਮੈਚਿੰਗ ਸੂਟ ਰਹਿਣਗੇ। ਕਾਟਨ ਪ੍ਰਿੰਟਡ ਸ਼ਰਟ ਰਹੇਗੀ ਇਸ ਦੇ ਨਾਲ ਢਾਈ ਮੀਟਰ ਨਾਰਮਲ ਪਣੇ ਵਿੱਚ, ਵੱਡੇ ਪਣੇ ਦੇ ਵਿੱਚ ਇੱਕ ਸੌ ਸੱਤਰ ਦੀ ਰਹੇਗੀ। ਫੁੱਲ ਹਕੂਬਾ ਚਿਕਨ ਵਾਲੀ ਬਾਟਮ ਰਹੇਗੀ ਦੋ ਮੀਟਰ। ਅੱਠ ਸੌ ਪੰਜਾਹ ਵਿੱਚ ਬਾਈ ਕਰ ਸਕਦੇ ਹੋ। ਇਹ ਵੀ ਤੁਸੀਂ ਪ੍ਰਿੰਟਡ ਆਲ ਓਵਰ ਸੂਟ ਵੀ ਬਾਈ ਕਰ ਸਕਦੇ ਹੋ, ਇਹਨਾਂ ਵਿੱਚੋਂ ਤੁਸੀਂ ਮੈਚਿੰਗ ਸੂਟ ਵੀ ਬਾਈ ਕਰ ਸਕਦੇ ਹੋ। ਸ਼ਰਟ ਰਹੇਗੀ ਇੱਕ ਸੌ ਸੱਤਰ ਵੱਡੇ ਪਣੇ ਵਿੱਚ ਪ੍ਰਿੰਟਡ, ਪਲੇਨ ਇਸ ਦੇ ਨਾਲ ਦੋ ਮੀਟਰ ਵੱਡੇ ਪਣੇ ਦੇ ਵਿੱਚ ਰਹੇਗੀ। ਪੰਜ ਸੌ ਪੰਜਾਹ ਵਿੱਚ ਤੁਸੀਂ ਬਾਈ ਕਰ ਸਕਦੇ ਹੋ। ਪਿਓਰ ਕਾਟਨ ਦੇ ਸੂਟ ਰਹਿਣਗੇ ਪ੍ਰਿੰਟਡ, ਆਲ ਓਵਰ ਵੀ ਬਾਈ ਕਰ ਸਕਦੇ ਹੋ, ਮੈਚਿੰਗ ਵੀ, ਵਿਦਆਊਟ ਦੁਪੱਟਾ ਪੰਜ ਸੌ ਪੰਜਾਹ ਵਿੱਚ। ਗਰਮੀ ਦੇ ਲਈ ਬਹੁਤ ਹੀ ਵਧੀਆ ਇਹ ਸੂਟ ਨੇ। ਵਿਦਆਊਟ ਲਾਈਨਿੰਗ ਸਟਿਚ ਹੋ ਜਾਣਗੇ। ਤੁਸੀਂ ਇਹਨਾਂ ਤੇ ਲੈਸਾਂ ਦਾ ਵਰਕ ਕਰਾ ਸਕਦੇ ਹੋ। ਸਾਰੇ ਕਲਰ ਐਡ ਕੀਤੇ ਹੋਏ ਨੇ, ਬਹੁਤ ਹੀ ਪਿਆਰੇ ਆਏ ਹੋਏ ਨੇ। ਸਾਰੇ ਕਲਰ ਗਰਮੀਆਂ ਦੇ ਲਈ ਬੈਸਟ ਨੇ। ਹਲਕੇ ਜਿਹੇ ਇਹਨਾਂ ਦੇ ਵਿੱਚ ਰੰਗ ਨੇ, ਜ਼ਿਆਦਾ ਡਾਰਕ ਵੀ ਨਹੀਂ ਹੈ ਤੇ ਜ਼ਿਆਦਾ ਲਾਈਟ ਵੀ ਨਹੀਂ ਹੈ।
ਮੇਰਾ WhatsApp number mention ਹੈ, ਉਸ ਤੇ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਸੂਟ ਬੁੱਕ ਕਰਵਾ ਸਕਦੇ ਹੋ। ਸੇਲ ਆ ਚੁੱਕੀ ਹੈ, ਇਹਨਾਂ ਸੂਟਾਂ ਦੇ ਉੱਪਰ ਲੈਸ ਆ ਚੁੱਕੀ ਹੈ। ਇਹ ਡਿਜੀਟਲ ਪ੍ਰਿੰਟਡ ਇਹ ਸ਼ਰਟ ਰਹੇਗਾ ਵੈਲਵਟ ਦਾ, ਪਲੇਨ ਇਸ ਦੇ ਨਾਲ ਬਾਟਮ ਰਹੇਗੀ ਵੈਲਵਟ ਦੀ। ਦੋ ਸੌ ਨੜਿੰਨਵੇਂ ਵਿੱਚ ਤੁਸੀਂ ਇਹ ਘਰ ਬੈਠੇ ਬਾਈ ਕਰ ਸਕਦੇ ਹੋ। ਇਹਨਾਂ ਦੇ ਵਿੱਚ ਤੁਹਾਨੂੰ ਕਲਰ ਆਪਸ਼ਨ ਮਿਲ ਜਾਏਗੀ। ਪ੍ਰਿੰਟ ਐਂਡ ਕਲਰ ਆਪਾਂ ਸਾਰੇ ਐਡ ਨਹੀਂ ਕੀਤੇ, ਵੀਡੀਓ ਲੰਬੀ ਹੋ ਜਾਂਦੀ ਹੈ। ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ, ਉਸ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।